ਹਾਂਜੀ, ਅੱਜ ਮੈਂ ਇਸ ਟੌਪਿਕ ਦੇ ਰਿਗਾਰਡਿੰਗ ਗੱਲ ਕਰਨ ਜਾ ਰਹੀ ਹਾਂ ਕਿ ਘਰ ਦੇ ਵਿੱਚ ਬਰਕਤ, ਪੈਸਾ ਉਹ ਕਿੱਦਾਂ ਆ ਸਕਦਾ, ਠੀਕ ਹੈ। ਸਭ ਤੋਂ ਪਹਿਲਾਂ ਜੀ ਤੁਸੀਂ ਜੇ ਇਹ ਸਾਰੀਆਂ ਚਾਰ ਪੰਜ ਚੀਜ਼ਾਂ ਜੇ ਉਹ ਆਪਣੀ ਡੇਲੀ ਰੂਟੀਨ ਲਾਈਫ ਦੇ ਵਿੱਚ ਈਜ਼ੀਲੀ ਅਡੋਪਟ ਕਰ ਲਓਗੇ, ਠੀਕ ਹੈ, ਤਾਂ ਇਹਦੇ ਨਾਲ ਤੁਹਾਡੇ ਘਰ ਪਰਿਵਾਰ ਦੇ ਵਿੱਚ ਪੈਸਾ, ਸ਼ਾਂਤੀ, ਸੁੱਖ ਅਤੇ ਖੁਸ਼ਹਾਲ ਜਿਹੜਾ ਤੁਹਾਡਾ ਜੀਵਨ ਆ ਉਹ ਬਹੁਤ ਜ਼ਿਆਦਾ ਵਧੀਆ ਖੁਸ਼ਹਾਲ ਜੀਵਨ ਹੋਏਗਾ, ਠੀਕ ਹੈ। ਸਭ ਤੋਂ ਪਹਿਲਾਂ ਤਾਂ ਹੋ ਗਿਆ ਹਸਬੈਂਡ ਵਾਈਫ, ਠੀਕ ਹੈ। ਹਸਬੈਂਡ ਵਾਈਫ ਦੇ ਵਿੱਚ ਇੱਕ ਜੋ ਪਹਿਲਾਂ ਤਾਂ ਦੇਖੋ ਪਿਆਰ, ਅਟਰੈਕਸ਼ਨ ਸਭ ਕੁਛ ਹੁੰਦਾ, ਬਟ ਉਸ ਤੋਂ ਬਾਅਦ ਜਿਹੜਾ ਇੱਕ ਟਰਸਟ ਆ ਉਹ ਬਹੁਤ ਜ਼ਿਆਦਾ ਜ਼ਰੂਰੀ ਹੋ ਜਾਂਦਾ ਹਸਬੈਂਡ ਵਾਈਫ ਦੇ ਵਿੱਚ, ਠੀਕ ਹੈ। ਇਸ ਲਈ ਆਪਣੇ ਪਾਰਟਨਰ ਦੇ ਨਾਲ ਵਫਾਦਾਰ ਰਹੋ, ਠੀਕ ਹੈ, ਕਿਉਂਕਿ ਦੇਖੋ ਜੇ ਤੁਸੀਂ ਕਿੰਨਾ ਮਰਜ਼ੀ ਤੁਸੀਂ ਲੁੱਕ ਲੁਕਾ ਰੱਖ ਰੱਖ ਲਓ, ਬਟ ਜੋ ਉਹ ਪਰਮਾਤਮਾ ਉੱਪਰ ਆ ਉਹ ਵੇਖ ਰਿਹਾ, ਠੀਕ ਹੈ। ਇਸ ਲਈ ਆਪਸ ਦੇ ਵਿੱਚ ਬਣਾ ਕੇ ਰੱਖੋ ਪਿਆਰ, ਆਪਸ ਦੇ ਵਿੱਚ ਅੰਡਰਸਟੈਂਡਿੰਗ ਰੱਖੋ, ਇੰਨਾ ਟਰਸਟ ਰੱਖੋ, ਠੀਕ ਹੈ, ਤਾਂ ਕਿ ਦੂਸਰਾ ਪਰਸਨ ਆਪਾਂ ਨੇ ਤਾਂ ਕੋਈ ਸ਼ੱਕ ਨਾ ਕਰੇ ਅਤੇ ਆਪਣਾ ਹਸਬੈਂਡ, ਠੀਕ ਹੈ, ਸ਼ੱਕ ਨਾ ਕਰੇ। ਇੰਨਾ ਕੁ ਟਰਸਟ ਬਣਾ ਕੇ ਰੱਖੋ ਕਿ ਕੋਈ ਦੂਸਰਾ ਬੰਦਾ ਆਪਣੇ ਰਿਲੇਸ਼ਨ ਨੂੰ ਆ ਕੇ ਖਰਾਬ ਨਾ ਕਰ ਸਕੇ, ਠੀਕ ਹੈ। ਸੈਕਿੰਡ ਆ ਗਿਆ ਜੀ ਆਪਣੇ ਵੀ ਘਰ ਪਰਿਵਾਰ ਦੇ ਵਿੱਚ ਸਭ ਤੋਂ ਵੱਧ ਬਰਕਤ ਹੁੰਦੀ ਆ ਆਪਣੇ ਮਾਂ ਪਿਓ ਦੇ ਨਾਲ, ਠੀਕ ਹੈ। ਜੋ ਵੀ ਆਪਣੇ ਮਾਂ ਪਿਓ ਨੇ ਉਹਨਾਂ ਦੀ ਰਿਸਪੈਕਟ ਕਰੋ, ਹੋ ਸਕੇ ਤੇ ਵੱਧ ਤੋਂ ਵੱਧ ਉਹਨਾਂ ਨੂੰ ਖੁਸ਼ੀ ਦਿਓ, ਉਹਨਾਂ ਦਾ ਮੇਨ ਆ ਉਹਦਾ ਦਿਲ ਨਾ ਦੁਖਾਓ, ਠੀਕ ਹੈ, ਕਿਉਂਕਿ ਜੋ ਦਿਲ ਦੁਖਾਉਂਦੇ ਆ ਨਾ, ਜੋ ਮਾਂ ਬਾਪ ਦਾ ਦਿਲ ਦੁਖਾਉਂਦਾ, ਉਹ ਮੈਂ ਮੇਰੇ ਹਿਸਾਬ ਨਾਲ ਉਹ ਸ਼ਾਇਦ ਕਦੇ ਸੁਖੀ ਨਹੀਂ ਰਹਿ ਸਕਦਾ ਹੈਗਾ, ਕਦੇ ਉਹਦਾ ਸੁੱਖ ਜੀਵਨ ਆ ਜਿਹੜਾ ਖੁਸ਼ਹਾਲ ਨਹੀਂ ਹੋ ਸਕਦਾ। ਬੇਸ਼ੱਕ ਲੱਖ ਉਹ ਜਿੰਨਾ ਮਰਜ਼ੀ ਹੀ ਪੈਸਾ ਕਮਾ ਲਏ, ਠੀਕ ਹੈ, ਬਟ ਜੋ ਖੁਸ਼ੀ ਅਤੇ ਜੋ ਪਿਆ ਆਪਾਂ ਨੂੰ ਖੁਸ਼ੀ ਅਤੇ ਜੋ ਸਕੂਨ ਜਿਹੜਾ ਆਪਾਂ ਨੂੰ ਆਪਣੇ ਮਾਂ ਪਿਓ ਦੇ ਨਾਲ ਪਿਆਰ ਹੁੰਦਾ ਕਰਕੇ ਹੁੰਦਾ, ਠੀਕ ਹੈ, ਉਹ ਆਪਾਂ ਨੂੰ ਕਿਤੇ ਵੀ ਨਹੀਂ ਆ ਸਕਦਾ। ਫਿਰ ਉਹ ਮਾਂ ਪਿਓ ਭਾਵੇਂ ਆਪਣੇ ਮਾਂ ਪਿਓ ਹੋਣ, ਭਾਵੇਂ ਸੱਸ ਸਹੁਰਾ ਹੋਵੇ, ਠੀਕ ਹੈ। ਸੱਸ ਵੀ ਆਪਣੀ ਮਾਂ ਹੀ ਹੁੰਦੀ ਆ, ਜਿੱਦਾਂ ਕਹਿੰਦੇ ਆ ਮਾਂ ਬਿਨਾਂ ਪੇਕੇ ਨਹੀਂ ਹੁੰਦੇ ਅਤੇ ਸੱਸ ਬਿਨਾਂ ਸਹੁਰੇ ਨਹੀਂ ਹੁੰਦੇ, ਠੀਕ ਹੈ ਜੀ। ਇਸ ਲਈ ਜੋ ਵੀ ਦੇਖੋ ਚ ਸਭ ਸਾਰੀ ਲਾ ਉਹਦੇ ਵਿੱਚ ਉਤਰਾਅ ਚੜ੍ਹਾਅ ਆਉਂਦੇ ਰਹਿੰਦੇ ਆ, ਠੀਕ ਹੈ। ਹਾਂ, ਇਹ ਚੀਜ਼ ਹੁੰਦੀ ਆ ਵੀ ਜਦੋਂ ਆਪਾਂ ਨਵੇਂ ਪਰਿਵਾਰ ਦੇ ਵਿੱਚ ਜਾਂਦੇ ਹਾਂ ਤਾਂ ਉੱਥੇ ਆਪਾਂ ਨੂੰ ਅਡੈਪਟ ਕਰਨ ਦੇ ਵਿੱਚ ਬਹੁਤ ਜ਼ਿਆਦਾ ਟਾਈਮ ਲੱਗਦਾ, ਠੀਕ ਹੈ। ਕੁਛ ਕੁ ਆਪਣੀਆਂ ਨੋਕ ਝੋਕ ਹੁੰਦੀਆਂ ਨੇ, ਹਰ ਇੱਕ ਚੀਜ਼ ਹੁੰਦੀ ਆ, ਬਟ ਲਾਸਟ ਦੇ ਵਿੱਚ ਦੇਖੋ ਆਪਾਂ ਵੀ ਉਹਨਾਂ ਨੂੰ ਅਡੈਪਟ ਕਰ ਲੈਂਦੇ ਹਾਂ ਅਤੇ ਉਹ ਵੀ ਆਪਾਂ ਨੂੰ ਐਡਜਸਟਮੈਂਟ ਕਰਨ ਲੱਗ ਜਾਂਦੇ ਆ ਆਪਣੇ ਨਾਲ, ਠੀਕ ਹੈ। ਅਤੇ ਇਸ ਲਈ ਇੰਨਾ ਕੁ ਬਣਾ ਕੇ ਰੱਖੋ ਕਿ ਆਪਾਂ ਉਹਨਾਂ ਨੂੰ ਖੁਸ਼ੀਆਂ ਦੇ ਸਕੀਏ, ਦੁੱਖ ਨਾ ਦੇ ਦਈਏ, ਠੀਕ ਹੈ, ਕਿਸੇ ਵੀ ਪਾਸੋਂ। ਅਤੇ ਨੈਕਸਟ ਆ ਜੀ, ਆਪਣਾ ਜ਼ਮੀਰ ਇੰਨਾ ਕੁ ਜਾਗਦਾ ਰੱਖੋ ਕਿ ਕੱਲ੍ਹ ਕਲਾ ਨੂੰ ਜੇ ਤੁਸੀਂ ਕਿਸੇ ਦਾ ਗਲਤ ਵੀ ਕਰੋ ਨਾ ਤਾਂ ਤੁਹਾਨੂੰ ਐਵੇਂ ਨਾ ਹੋਵੇ ਵੀ ਹਾਂ ਮੈਂ ਤਾਂ ਕੁਛ ਕੀਤਾ ਹੀ ਨਹੀਂ, ਠੀਕ ਹੈ। ਇਸ ਲਈ ਕਹਿੰਦੇ ਆ ਵੀ ਅਸੀਸ ਭਾਵੇਂ ਲਓ ਨਾ ਲਓ, ਕਿਸੇ ਦੀ ਬਦ ਅਸੀਸ ਨਾ ਲਓ, ਕਿਉਂਕਿ ਜਿਹੜੀ ਬਦ ਅਸੀਸ ਆ ਨਾ ਉਹ ਬਹੁਤ ਜ਼ਿਆਦਾ ਕਹਿੰਦੇ ਪੱਥਰ ਤੱਕ ਪਾੜ ਦਿੰਦੀ ਆ। ਮੈਂ ਤਾਂ ਖੁਦ ਵੇਖਿਆ ਵੀ ਮੇਰੇ ਨਾਲ ਵੀ ਕੁਛ ਲਾਈਫ ਦੇ ਵਿੱਚ ਐਵੇਂ ਦਾ ਹੋਇਆ, ਮੇਰੀ ਪ੍ਰੋਫੈਸ਼ਨਲ ਲਾਈਫ ਦੇ ਵਿੱਚ ਹੀ, ਠੀਕ ਹੈ। ਮੈਂ ਡਿਸਕਲੋਸ ਨਹੀਂ ਕਰ ਸਕਦੀ ਜ਼ਿਆਦਾ, ਅਤੇ ਕਿ ਮੈਂ ਬਹੁਤ ਜ਼ਿਆਦਾ ਮੈਨੂੰ ਸਟਰੈਸ ਰਿਹਾ ਸੀ, ਬਹੁਤ ਜ਼ਿਆਦਾ, ਮਤਲਬ ਉਹ ਕਿਸੇ ਪਰਸਨ ਨੇ ਮੇਰੇ ਨਾਲ ਬਹੁਤ ਜ਼ਿਆਦਾ ਮਾੜਾ ਕੀਤਾ ਸੀਗਾ।
ਅਤੇ ਮੈਂ ਇੰਨਾ ਜ਼ਿਆਦਾ ਮਾੜਾ ਕੀਤਾ ਸੀ ਕਿ ਉਹ ਮੈਨੂੰ ਸਟਰੈਸ ਜਾਂ ਡਿਪਰੈਸ਼ਨ ਕੀ ਹੁੰਦਾ ਮੈਨੂੰ ਉਹ ਉਹਨੇ ਦਿਖਾ ਦਿੱਤਾ ਸੀਗਾ ਕਿਸੇ ਟਾਈਮ ਦੇ ਲਈ। ਪਰ ਮੈਂ ਕੁਛ ਨਹੀਂ ਕਿਹਾ ਸੀ, ਮੈਂ ਬਸ ਉਸ ਪਰਮਾਤਮਾ 'ਤੇ ਛੱਡ ਦਿੱਤਾ ਸੀ ਕਿ ਹਾਂ ਵੀ ਤੂੰ ਹੀ ਆ, ਕਿਉਂਕਿ ਉਸ ਟਾਈਮ 'ਤੇ ਉਹ ਥੋੜ੍ਹੇ ਜਿਹੇ ਜ਼ਿਆਦਾ ਪਾਵਰਫੁਲ ਸੀਗੇ ਅਤੇ ਮੈਂ ਉਸ ਪਰਮਾਤਮਾ 'ਤੇ ਛੱਡ ਦਿੱਤਾ ਸੀ ਕਿ ਹਾਂ ਪਰਮਾਤਮਾ ਤੂੰ ਹੀ ਆ, ਤੂੰ ਹੀ ਜੋ ਸੱਚ ਕਰੇ ਕਹੇ ਕਰਕੇ ਦਿਖਾਏਗਾ, ਠੀਕ ਹੈ, ਜੋ ਸੱਚਾ ਹੋਊਗਾ ਉਹਨੂੰ ਸਾਹਮਣੇ ਲਿਆਏਗਾ ਅਤੇ ਜੋ ਝੂਠਾ ਹੋਊਗਾ ਉਹਨੂੰ ਝੂਠ ਦਿਖਾਏਗਾ। ਅਤੇ ਇਹ ਟੈ ਪਰਮਾਤਮਾ ਦਾ ਜਿਹੜਾ ਫੈਸਲਾ ਹੁੰਦਾ ਉਹ ਟਾਈਮ 'ਤੇ ਲੱਗਦਾ ਵਾ, ਠੀਕ ਹੈ, ਉਹਨੂੰ ਟਾਈਮ 'ਤੇ ਲੱਗਿਆ, ਬਟ ਉਹਨੇ ਮੇਰੀ ਅੱਖੀਂ ਦਿਖਾ ਦਿੱਤਾ। ਇਸ ਲਈ ਕਦੇ ਵੀ ਕਿਸੇ ਦਾ ਮਾੜਾ ਨਾ ਕਰੋ। ਅਤੇ ਦੂਸਰੀ ਗੱਲ ਜੀ, ਆਪਾਂ ਨੇ ਕਿਸੇ ਦੀ ਬਦਅਸੀਸ ਨਹੀਂ ਲੈਣੀ, ਠੀਕ ਹੈ, ਇੰਨਾ ਕਿਸੇ ਦਾ ਬੁਰਾ ਨਹੀਂ ਕਰਨਾ, ਉਹ ਨਹੀਂ ਕਰਨਾ। ਵੇਖੋ ਨਿੱਕੀ ਜਿਹੀ ਲਾਈਫ ਆ, ਕਿ ਕੀ ਬਦਅਸੀਸਾਂ ਲੈ ਕੇ ਆਪਾਂ ਨੇ ਕੀ ਕਰਨਾ ਵਾ, ਠੀਕ ਹੈ। ਜੇ ਕਿਸੇ ਨੂੰ ਅਸੀਸ ਲਵਾਂਗੇ ਤਾਂ ਦੇਖੋ ਆਪਦੇ ਦਿਲ ਨੂੰ ਵੀ ਠੰਡ ਮਿਲੂਗੀ ਅਤੇ ਸਕੂਨ ਮਿਲੇਗਾ। ਰਾਤ ਨੂੰ ਜਦੋਂ ਸੌਣ ਲੱਗੇ ਤੁਸੀਂ ਇਹ ਚੀਜ਼ ਇਨ ਇਹ ਚੀਜ਼ ਨਾ ਸੋਚੋ ਕਿ ਹਾਂ ਮੈਂ ਕਿਸੇ ਦਾ ਬੁਰਾ ਕੀਤਾ, ਕਿ ਦੇਖੋ ਡਰ ਤਾਂ ਹਰ ਇੱਕ ਨੂੰ ਹੁੰਦਾ ਵੀ ਹਾਂ ਜੇ ਮੈਂ ਕਿਸੇ ਨਾਲ ਬੁਰਾ ਕੀਤਾ। ਦੇਖੋ ਬੰਦਿਆਂ ਦਾ ਡਰ ਇੱਥੇ ਖਤਮ ਹੋ ਚੁੱਕਿਆ ਅੱਜ ਕੱਲ੍ਹ ਦੀ ਡੇਟ ਦੇ ਵਿੱਚ, ਉਹ ਪਰਮਾਤਮਾ ਦਾ ਡਰ ਹਜੇ ਵੀ ਹੈਗਾ ਅਤੇ ਉਹ ਜਦੋਂ ਸੱਟ ਮਾਰਦਾ ਤਾਂ ਉਹ ਵੇਖਦਾ ਨਹੀਂ ਹੈਗਾ ਕਿ ਕਿਵੇਂ ਸੱਟ ਮਾਰਦਾ। ਇਸ ਲਈ ਘੱਟ ਤੋਂ ਘੱਟ ਦਿਨ ਦੇ ਵਿੱਚ ਇੱਕ ਇੱਕ ਜਾਂ ਦੋ ਜਣੇ ਦੀ ਇੰਨੀ ਕੁ ਹੈਲਪ ਕਰੋ ਕਿ ਉਹ ਤੁਹਾਨੂੰ ਅਸੀਸ ਦੇਵੇ, ਠੀਕ ਹੈ। ਮੈਂ ਜੋਬ ਕਰਦੀ ਹਾਂ ਅਤੇ ਮੈਨੂੰ ਟੱਚਵੁੱਡ ਇੰਨੀਆਂ ਜ਼ਿਆਦਾ ਅਸੀਸਾਂ ਮਿਲਦੀਆਂ ਨੇ ਨਾ ਬਜ਼ੁਰਗਾਂ ਤੋਂ, ਅਤੇ ਮੈਂ ਉਹ ਅਸੀਸਾਂ 'ਤੇ ਜਦੋਂ ਮੈਨੂੰ ਕੋਈ ਵੀ ਖੁਸ਼ੀ ਮਿਲਦੀ ਆ ਤਾਂ ਮੈਂ ਸਭ ਤੋਂ ਪਹਿਲਾਂ ਨਾ ਉਹ ਅਸੀਸ ਨੂੰ ਯਾਦ ਕਰਦੀ ਹਾਂ ਵੀ ਹਾਂ ਮੈਨੂੰ ਬਜ਼ੁਰਗਾਂ ਨੇ ਜਿਹੜੀ ਅਸੀਸ ਦਿੱਤੀ ਹੈ, ਇਸ ਕਰਕੇ ਸ਼ਾਇਦ ਮੇਰੇ 'ਤੇ ਜਿਹੜਾ ਚੰਗਾ ਟਾਈਮ ਆਇਆ, ਮੈਨੂੰ ਇਹ ਖੁਸ਼ੀ ਮਿਲੀ ਆ, ਠੀਕ ਹੈ। ਅਤੇ ਬਾਕੀ ਜੀ ਜੇ ਮੇਰੇ ਤੋਂ ਵੀ ਕੋਈ ਭੁੱਲ ਚੁੱਕ ਹੋ ਜਾਂਦੀ ਆ ਤਾਂ ਮੈਂ ਉਸੇ ਟਾਈਮ ਫੀਲ ਕਰਦੀ ਹਾਂ ਅਤੇ ਆਪਣੀ ਜਿਹੜੀ ਮਾਫੀ ਮੰਗ ਲੈਂਦੀ ਹਾਂ, ਠੀਕ ਹੈ। ਸੈਕਿੰਡਲੀ ਜੀ ਵੇਖੋ ਉਹ ਰੱਬ 'ਤੇ ਵਿਸ਼ਵਾਸ ਕਾਇਮ ਰੱਖੋ। ਮੇਰਾ ਤਾਂ ਮੇਰੇ ਪੇਰੈਂਟਸ ਨੇ ਇਹੀ ਚੀਜ਼ ਸਿਖਾਈ ਆ ਕਿ ਆਪਾਂ ਨੂੰ ਨਾ ਉਹ ਪਰਮਾਤਮਾ 'ਤੇ ਜਿਹੜਾ ਵਿਸ਼ਵਾਸ ਰੱਖਣਾ ਜ਼ਰੂਰੀ ਨਹੀਂ ਆਪਾਂ ਗੁਰਦੁਆਰਾ ਸਾਹਿਬ 'ਚ ਜਾ ਕੇ ਜਾਂ ਆਪਾਂ ਕਿਸੇ ਮੰਦਰ 'ਚ ਜਾ ਕੇ ਜਾਂ ਕਿਤੇ ਹੋਰ ਧਾਰਮਿਕ ਸਥਾਨਾਂ 'ਤੇ ਜਾ ਕੇ ਬੈਠੀਏ, ਉੱਥੇ ਉਹ ਕਰੀਏ, ਠੀਕ ਹੈ। ਬਟ ਇੰਨਾ ਕੁ ਬੰਦਾ ਉਹ ਰੱਖੇ ਕਿ ਉਹ ਪਰਮਾਤਮਾ 'ਤੇ ਵਿਸ਼ਵਾਸ ਰੱਖੇ ਕਿ ਜੇ ਆਪਾਂ ਕਿਸੇ ਦਾ ਮਾੜਾ ਕਰਾਂਗੇ ਤਾਂ ਕੱਲ੍ਹ ਨੂੰ ਮਾੜਾ ਹੋ ਕੇ ਆਪਣੇ 'ਤੇ ਹੀ ਆਉਣਾ ਵਾ, ਠੀਕ ਹੈ। ਇਸ ਲਈ ਜੇ ਆਪਾਂ ਚੰਗਾ ਕਰਾਂਗੇ ਤਾਂ ਚੰਗਾ ਵੀ ਆਪਣੇ 'ਤੇ ਹੀ ਆਉਂਦਾ। ਬਾਕੀ ਜੇ ਆਪਾਂ ਨੇ ਕਿਸੇ ਦਾ ਮਾੜਾ ਕਰਾਂਗੇ ਤਾਂ ਉਹ ਜਿਹੜਾ ਰੱਬ ਇੱਕ ਨਾ ਇੱਕ ਦਿਨ ਦਿਖਾ ਦਿੰਦਾ। ਕਹਿੰਦੇ ਨਹੀਂ ਹੁੰਦੇ ਸਵਰਗ ਵੀ ਇੱਥੇ ਹੀ ਆ ਅਤੇ ਨਰਕ ਵੀ ਇੱਥੇ ਹੀ ਆ, ਇਹੀ ਚੀਜ਼ਾਂ ਨੇ ਜੀ, ਠੀਕ ਹੈ। ਇਸ ਲਈ ਦਿਨ ਦੇ ਵਿੱਚ ਘੱਟ ਤੋਂ ਘੱਟ ਇੱਕ ਕੰਮ ਇਹੋ ਜਿਹਾ ਜ਼ਰੂਰ ਕਰੋ ਕਿ ਕਿਸੇ ਤੁਸੀਂ ਅਸੀਸ ਲਓ, ਭਾਵੇਂ ਆਪਣੇ ਮਾਂ ਪਿਓ ਦੀ ਲਓ, ਭਾਵੇਂ ਤੁਸੀਂ ਦੇਖੋ ਮਾਂ ਪਿਓ ਰੱਬ ਦੇ ਸਮਾਨ ਹੁੰਦਾ, ਠੀਕ ਹੈ। ਅਤੇ ਜੇ ਕ ਆਪਾਂ ਰੱਬ ਨੂੰ ਮੰਨੀ ਜਾਵਾਂਗੇ ਅਤੇ ਮਾਂ ਪਿਓ ਨੂੰ ਨਕਾਰੀ ਜਾਵਾਂਗੇ ਨਾ ਤਾਂ ਉਹ ਰੱਬ ਵੀ ਨਹੀਂ ਮੰਨਦਾ ਹੈਗਾ। ਹਾਂ ਜੇ ਆਪਣੇ ਮਾਂ ਪਿਓ ਮੰਨ ਜਾਂਦੇ ਆ ਤਾਂ ਬਾਕੀ ਸਾਰੇ ਭਗਵਾਨ ਰੱਬ ਹਰ ਇੱਕ ਬੰਦਾ ਜਿਹੜਾ ਮੰਨ ਜਾਂਦਾ। ਇਹ ਮੇਰੀ ਸੋਚ ਆ ਜੀ, ਇਹ ਹੁਣ ਮੈਨੂੰ ਨਹੀਂ ਪਤਾ ਸਹੀ ਆ, ਮੇਰੇ ਅਕੋਰਡਿੰਗ ਤਾਂ ਸਹੀ ਆ, ਠੀਕ ਹੈ, ਕੋਈ ਇਹਨੂੰ ਗਲਤ ਵੀ ਕਹਿੰਦਾ ਹੋਊਗਾ, ਬਟ ਮੇਰੇ ਮਾਂ ਪਿਓ ਨੇ ਮੈਨੂੰ ਇਹੀ ਸਿੱਖ ਦਿੱਤੀ ਆ ਅਤੇ ਉਹੀ ਮੈਂ ਆਪਣੀ ਲਾਈਫ ਦੇ ਵਿੱਚ ਉਹ ਕੀਤੀ ਆ ਸਾਰੀ, ਠੀਕ ਹੈ, ਲਾਈਫ ਦੇ ਵਿੱਚ ਵਰਤੀ ਆ ਅਤੇ ਮੈਨੂੰ ਵਧੀਆ ਰਿਹਾ ਵੀ ਜੋ ਵੀ ਰਿਹਾ।
ਬਾਕੀ ਜੀ ਆਪਣੇ ਘਰ ਘਰ ਪਰਿਵਾਰ ਦੇ ਵਿੱਚ ਇੰਨਾ ਕੁ ਸੁੱਖ ਸ਼ਾਂਤੀ ਹੋਵੇ ਕਿ ਆਪਾਂ ਹਾਂ ਜਦੋਂ ਘਰ ਪਰਿਵਾਰ ਦੇ ਵਿੱਚ ਇੱਕ ਦੂਜੇ ਦੀ ਉਹ ਸ਼ਕਲ ਵੇਖੀਏ, ਠੀਕ ਹੈ, ਤਾਂ ਆਪਾਂ ਨੂੰ ਗੁੱਸਾ ਨਾ ਆਵੇ, ਸਗੋਂ ਆਪਾਂ ਨੂੰ ਵਧੀਆ ਹੀ ਫੀਲ ਹੋਵੇ, ਸਕੂਨ ਮਿਲੇ ਕਿ ਹਾਂ ਪਰਿਵਾਰ ਦੇ ਵਿੱਚ ਹੱਸ ਖੇਡ ਲਿਆ, ਠੀਕ ਹੈ। ਇਹ ਨਾ ਹੋਵੇ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਇਹ ਨਾ ਹੋ ਕਿ ਉਹ ਉੱਧਰ ਵੜ ਕੇ ਪਿਆ, ਉਹ ਉੱਧਰ ਵੜ ਕੇ ਪਿਆ। ਅਤੇ ਆਪਣੇ ਪਰਿਵਾਰ ਦੇ ਵਿੱਚ ਜਿੰਨੇ ਵੀ ਮੈਂਬਰ ਹੋ ਜੀ, ਠੀਕ ਹੈ, ਜਦੋਂ ਇਨਸਾਨ ਚਲਾ ਜਾਂਦਾ ਉਦੋਂ ਪਤਾ ਲੱਗਦਾ, ਠੀਕ ਹੈ, ਵੀ ਹਾਂ ਉਹ ਇਨਸਾਨ ਦੀ ਕਿੰਨੀ ਅਹਿਮੀਅਤ ਹੈ। ਇਸ ਲਈ ਆਪਾਂ ਇੰਨਾ ਨਾ ਕਰੀਏ ਕਿ ਜਦੋਂ ਇਨਸਾਨ ਦੇ ਜਾਣ ਦੀ ਵੇਟ ਕਰੀਏ, ਉਹਦੀ ਹੁਣੀ ਅਹਿਮੀਅਤ ਨੂੰ ਅਹਿਮੀਅਤ ਨੂੰ ਉਹਦੀ ਨੂੰ ਉਹ ਕਰੀਏ, ਠੀਕ ਹੈ, ਪਹਿਚਾਣੀਏ। ਤੁਸੀਂ ਇੱਕ ਵਾਰ ਸੋਚ ਕੇ ਵੇਖਿਓ, ਜੇ ਤੁਸੀਂ ਕਿਸੇ ਪਰਸਨ ਨਾਲ ਮਾੜਾ ਕਰ ਰਹੇ ਹੋ ਨਾ, ਭਾਵੇਂ ਉਹ ਤੁਹਾਡੇ ਮਾਂ ਪਿਓ ਨੇ, ਭਾਵੇਂ ਉਹ ਤੁਹਾਡੇ ਪਰਿਵਾਰ ਦੇ ਵਿੱਚ ਕੋਈ ਸਿਸਟਰ ਆ, ਕੁਛ ਵੀ ਆ, ਤਾਂ ਤੁਸੀਂ ਇਹ ਚੀਜ਼ ਸੋਚ ਕੇ ਵੇਖਿਓ, ਜੇ ਉਹ ਇਨਸਾਨ ਤੁਹਾਡੀ ਲਾਈਫ ਦੇ ਵਿੱਚ ਨਾ ਰਿਹਾ ਤਾਂ ਤੁਸੀਂ ਖੁਸ਼ ਹੋਵੋਗੇ ਜਾਂ ਤੁਹਾਡੀ ਲਾਈਫ ਨੂੰ ਕੁਛ ਕਮੀ ਹੋਏਗੀ? ਇਹ ਚੀਜ਼ ਜ਼ਰੂਰ ਸੋਚਿਓ ਜੀ। ਠੀਕ ਹੈ ਜੀ, ਅੱਜ ਦੀ ਵੀਡੀਓ ਦੇ ਲਈ ਇੰਨਾ ਹੀ। ਜੇ ਮੇਰੀ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ। ਓਕੇ ਜੀ, ਬਾਏ ਬਾਏ।